ਖੇਤਾਂ 'ਚ ਜਿਸ ਵੀਰ ਨੂੰ ਤੁਸੀਂ ਦੇਖ ਰਹੇ ਹੋ, ਉਹ ਵੀਰ ਪੜ੍ਹੇ ਲਿਖੇ ਨੇ, ਝੋਨਾ ਲਾਈ ਜਾਂਦੇ ਸੀ ਖੇਤ ਦੇ ਵਿੱਚ। ਆਹ ਦੇਖ ਲਓ ਤੁਸੀਂ, ਉਹਨਾਂ ਦੇ ਮਜ਼ਦੂਰਾਂ ਦੇ ਨਾਲ ਹੀ। ਨਿੱਤ ਰੋਜ਼ ਆਪਾਂ ਮਜ਼ਦੂਰਾਂ ਦੇ ਹਾਲਾਤ ਤੁਹਾਨੂੰ ਦੱਸਦੇ ਹਾਂ ਵੀ ਬੱਚਿਆਂ ਨੂੰ ਇੰਨੀਆਂ ਪੜ੍ਹਾਈਆਂ ਕਰਕੇ ਵੀ ਝੋਨਾ ਕੋ ਲਾਉਣਾ ਪੈ ਰਿਹਾ। ਸੋ ਉਹ ਆਪਣਾ ਨਾਮ ਦੱਸਣਗੇ। ਵੀਰ ਜੀ, ਨਾਮ ਦੱਸੋ ਪਹਿਲਾਂ ਤੁਹਾਡਾ।
ਨਾਮ ਸਿੰਦਰਪਾਲ ਸਿੰਘ ਜੀ।
ਅੱਛਾ ਜੀ, ਕਿੰਨੀ ਪੜ੍ਹਾਈ ਕੀਤੀ ਹੋਈ ਆ?
ਮੈਂ BA ਕਰ ਰਿਹਾ ਜੀ, ਪਲੱਸ 2 ਕਰਕੇ ਹੁਣ ਨਾਲ ITI ਦਾ ਦਾਖਲਾ ਭਰਿਆ ਜੀ।
ਸੋਨੂੰ ਜਿਹੜੇ ਦਿਹਾੜੀਆਂ ਨੇ ਇਹ ਕਿਉਂ ਕਰਨੀਆਂ ਪੈ ਰਹੀਆਂ ਨੇ?
ਇਹ ਬਸ ਕੋਈ ਨੌਕਰੀ ਨਹੀਂ ਮਿਲਦੀ ਅਤੇ ਜੀ ਜ਼ਿਆਦਾ ਪੜ੍ਹਾਈ ਵਾਲਿਆਂ ਨੂੰ ਨੌਕਰੀ ਮਿਲਦੀ ਹੈ ਜੀ, ਤਾਂ ਕਰਕੇ ਫਿਰ ਨਾਲ ਮਜ਼ਦੂਰੀ ਵੀ ਕਰਨੀ ਪੈਂਦੀ ਜੀ ਘਰ ਦੇ।
ਘਰੇ ਗਰੀਬੀ ਦਾ ਕਾਰਨ ਵੀ ਦਿਹਾੜੀਆਂ ਕਰਨੀਆਂ ਪੈਂਦੀਆਂ ਨੇ?
ਹਾਂ ਜੀ, ਕੁਛ ਗਰੀਬੀ ਦਾ ਕਾਰਨ ਜੀ, ਕੁਛ ਜੀ ਜਦੋਂ ਕੋਈ ਆਰਥਿਕ ਸਹਾਇਤਾ ਨਹੀਂ ਮਿਲਦੀ ਤਾਂ ਕਰਕੇ ਫਿਰ ਮਜ਼ਦੂਰੀ ਕਰਕੇ ਆਪਦੀ ਪੜ੍ਹਾਈ ਵੀ ਪੂਰੀ ਕਰਨੀ ਪੈਂਦੀ।
ਹਾਂ, ਸਰਕਾਰਾਂ ਨੂੰ ਕੀ ਕਹਿਣਾ ਚਾਹੋਗੇ ਵੀ ਲੋੜਵੰਦ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ ਜਾਣ, ਨਾਲ ਪੜ੍ਹਾਈ ਦੇ ਵਿੱਚ ਵੀ ਸਹੂਲਤਾਂ ਦਿੱਤੀਆਂ ਜਾਣ?
ਹਾਂਜੀ। ਹਾਂਜੀ ਹਾਂਜੀ, ਪੜ੍ਹਾਈ ਦੇ ਵਿੱਚ ਵੀ ਸਹੂਲਤਾਂ ਦਿੱਤੀਆਂ ਜਾਣ ਜੀ।
ਅੱਛਾ ਜੀ, ਤੇ ਪੜ੍ਹਾਈ ਦੇ ਵਿੱਚ ਤੁਹਾਨੂੰ ਪ੍ਰਾਈਵੇਟ ਵੀ ਪੜ੍ਹਾਈ ਕਰਨੀ ਪਈ ਹੈ ਕਿ ਸਰਕਾਰੀ ਉਹ ਕਰ ਰਹੇ ਹੋ?
ਨਹੀਂ ਜੀ, ਸਰਕਾਰੀ ਓ ਕਰ ਰਿਹਾ ਜੀ।
ਅੱਛਾ, ਉਹਦੇ ਵਿੱਚ ਤਾਂ ਨਹੀਂ ਫੀਸਾਂ ਭਰਨੀਆਂ ਪੈਂਦੀਆਂ ਕੁਛ?
ਨਹੀਂ, ਫੀਸ ਭਰਨੀ ਪੈਂਦੀ ਹੈ ਜੀ, ਜਿਹੜੀ ਤਾਂ ਜੀ ਮਾੜੀ ਮੋਟੀ ਹੁੰਦੀ ਹੈ ਜੀ। ਵੈਸੇ ਜ਼ਿਆਦਾ ਫੀਸ ਨਹੀਂ ਭਰਨੀ ਪੈਂਦੀ ਜਿੰਨੀ ਆਪਾਂ ਨੂੰ ਪ੍ਰਾਈਵੇਟ ਵਿੱਚ ਭਰਨੀ ਪੈਂਦੀ ਹੈ ਜੀ।
ਅੱਛਾ ਜੀ, ਪ੍ਰਾਈਵੇਟ ਸਕੂਲਾਂ ਦਾ ਕਰਕੇ ਸਰਕਾਰੀ ਸਕੂਲਾਂ ਦੀ ਪੜ੍ਹਾਈ ਤੇ ਵੀ ਅਸਰ ਵੀ ਪਿਆ ਕੁਛ?
ਹਾਂਜੀ। ਹਾਂਜੀ ਹਾਂਜੀ।
ਜਿਹੜੇ ਵੱਡੇ ਲੋਕ ਨੇ ਉਹ ਮਤਲਬ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਨੇ, ਇਸੇ ਕਰਕੇ ਸਰਕਾਰੀ ਸਕੂਲਾਂ 'ਚ ਗਰੋਥ ਨਹੀਂ ਆ ਰਹੀ।
ਹਾਂਜੀ। ਨਾ ਜੀ, ਇਸੇ ਕਰਕੇ ਨਹੀਂ ਆ ਰਹੀ ਅਤੇ ਜੀ ਸਰਕਾਰੀ ਸਕੂਲਾਂ 'ਚ ਜੀ ਕੁਛ ਪੜ੍ਹਾਈ ਵਧੀਆ ਵੀ ਨਹੀਂ ਹੁੰਦੀ ਅਤੇ ਵਧੀਆ ਹੁੰਦੀ ਵੀ ਹੈ ਜੀ ਤਾਂ ਜੀ ਕੋਈ ਆਪਣੇ।
ਫੇਰ ਹੀ ਹੋਊਗੀ ਜੇਕਰ ਵੱਡਿਆਂ ਦੇ ਜਵਾਕ ਉੱਥੇ ਪੜ੍ਹਨਗੇ।
ਹਾਂਜੀ ਹਾਂਜੀ, ਅਤੇ ਜੀ ਕੁਝ ਆਪਣੇ ਵਰਗੇ ਹੁੰਦੇ ਨੇ ਜੀ, ਉਹ ਪੜ੍ਹਦੇ ਵੀ ਨਹੀਂ ਹੈਗੇ ਜੇ ਪੜ੍ਹਾਈ ਹੁੰਦੀ ਵੀ ਹੈ ਜੀ।
ਹਾਂਜੀ ਹਾਂਜੀ, ਇਹਨਾਂ ਦਾ ਕਹਿਣ ਦਾ ਮਤਲਬ ਹੈ ਬੱਚਿਆਂ ਦਾ ਵੀ ਸਰਕਾਰੀ ਸਕੂਲਾਂ ਦੇ ਵਿੱਚ ਸਹੂਲਤਾਂ ਦਿੱਤੀਆਂ ਜਾਣ ਬੱਚਿਆਂ ਨੂੰ, ਵੀ ਜੇਕਰ ਵੱਡੇ ਘਰਾਂ ਦੇ ਜਵਾਕ ਉੱਥੇ ਪੜ੍ਹਦੇ ਹੋਣ ਫੇਰ ਤਾਂ ਤੁਸੀਂ ਸਹੂਲਤਾਂ ਦੇ ਵੀ ਦੇਵੋਗੇ, ਸੇ ਉੱਥੇ ਅਸੀਂ ਛੋਟੇ ਘਰਾਂ ਦੇ ਪੜ੍ਹਦੇ ਹਾਂ, ਇਸੇ ਕਰਕੇ ਸਹੂਲਤਾਂ ਨਹੀਂ ਦਿੱਤੀਆਂ ਜਾਂਦੀਆਂ। ਸਰਕਾਰ ਇਹਨਾਂ ਵੱਲ ਧਿਆਨ ਦੇਵੇ, ਇਹਨਾਂ ਨੂੰ ਬਣਦਾ ਜਿੰਨਾ ਟਾਈਮ ਪੜ੍ਹਦੇ ਨੇ ਬਣਦਾ ਮਾਣ ਭੱਤਾ ਵੀ ਦਿੱਤਾ ਜਾਵੇ ਇਹਨਾਂ ਨੂੰ ਅਤੇ ਨੌਕਰੀਆਂ ਵੀ ਦਿੱਤੀਆਂ ਜਾਣ। ਉਹ ਅਗਲੀ ਬੱਚੀ ਨੂੰ। ਸੋ ਤੁਸੀਂ ਭੈਣ ਜੀ ਨਾਂ ਦੱਸੋ ਤੁਹਾਡਾ ਕੀ ਆ, ਕਿ ਕਿੰਨੀ ਪੜ੍ਹਾਈ ਕੀਤੀ ਆ ਤੁਹਾਡੀ?
ਕਮਲਪ੍ਰੀਤ ਕੌਰ ਜੀ। ਪਲੱਸ 2 ਕੀਤੀ ਹੋਈ ਹੈ।
ਪਲੱਸ 2 ਕਰਕੇ ਉਮਰ ਕਿੰਨੀ ਆ ਤੁਹਾਡੀ?
19 ਸਾਲ ਦੀ।
ਸੋ ਤੁਹਾਨੂੰ ਇਹ ਦਿਹਾੜੀਆਂ ਕਿਉਂ ਕਰਨੀਆਂ ਪੈ ਰਹੀਆਂ, ਆਰਥਿਕ ਹਾਲਾਤ?
ਵੀ ਮੇਰੀ ਮੰਮੀ ਦੀ ਡੈਥ ਹੋ ਗਈ ਸੀ ਬਾਅਦ ਚੋਂ ਜੀ ਬਸ।
ਹਾਂਜੀ, ਤੁਹਾਡੀ ਮੰਮੀ ਦੀ ਡੈਥ ਤੋਂ ਬਾਅਦ ਤੁਹਾਨੂੰ ਮਤਲਬ ਜ਼ਿੰਮੇਵਾਰੀ ਮੋਢਿਆਂ ਤੇ ਆ ਗਈ, ਪੜ੍ਹਾਈ ਛੱਡਣੀ ਪਈ, ਪੜ੍ਹਾਈ ਛੱਡਣੀ ਪੈ ਗਈ। ਸੋ ਇਸ ਬੱਚੀ ਦੀ ਵੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਜੀ, ਨਾਲ ਇਹਨੂੰ ਬਣਦੀ ਨੌਕਰੀ ਦਿੱਤੀ ਜਾਵੇ। ਸੋ ਅਗਲੀ ਬੱਚੀ ਹਾਂਜੀ ਭੈਣ ਜੀ, ਤੁਹਾਡਾ ਨਾਮ ਕੀ ਆ?
ਪੂਜਾ ਕੌਰ।
ਕਿੰਨੀ ਪੜ੍ਹਾਈ ਕੀਤੀ ਆ?
ਪਲੱਸ 2 ਕਰਕੇ BCom ਤੇ PGDC ਚ ਐਡਮਿਸ਼ਨ ਕਰਾਈ ਹੋਈ ਹੈ।
ਅੱਛਾ, ਤੁਹਾਡੀ ਉਹ ਡਿਗਰੀ ਕੀਤੀ ਹੋਈ ਆ।
ਹਾਂਜੀ।
ਮਤਲਬ ਤੁਸੀਂ ਹੁਣ ਸਰਕਾਰ ਨੂੰ ਨੌਕਰੀ ਬਾਰੇ ਕੀ ਕਹਿਣਾ ਚਾਹੋਗੇ ਵੀ ਨੌਕਰੀ, ਤੁਸੀਂ ਝੋਨਾ ਲਾ ਰਹੇ ਹੋ, ਇੰਨਾ ਪੜ੍ਹ ਕੇ ਲਾਉਣਾ ਬਹੁਤ ਔਖਾ।
ਹਾਂਜੀ।
ਜਦ ਕਿ ਵੱਡੇ ਘਰਾਂ ਦੇ ਬੱਚੇ ਜਦੋਂ ਪੜ੍ਹ ਜਾਂਦੇ ਨੇ, ਉਹਨਾਂ ਨੂੰ ਪਹਿਲੀ ਤੋਂ ਲੈ ਕੇ ਜਿੰਨੀ ਮਰਜ਼ੀ ਪੜ੍ਹਾਈ ਕਰ ਲੈਣ ਅੱਗੇ ਤੱਕ, ਉਹਨਾਂ ਨੂੰ ਕੋਈ ਕੰਮ ਨਹੀਂ ਕਰਨਾ ਪੈਂਦਾ। ਸਾਨੂੰ ਵੀ ਸਹੂਲਤਾਂ ਚਾਹੀਦੀਆਂ ਨੇ, ਸਾਡੇ ਕੋਲ ਵੀ ਗੱਡੀਆਂ ਹੋਣੀਆਂ ਚਾਹੀਦੀਆਂ ਨੇ, ਸਾਡੇ ਵੀ ਸੁਪਨੇ ਨੇ, ਸਾਡੇ ਕੋਲ ਕੋਠੀ ਵੀ ਹੋਣੀ ਚਾਹੀਦੀ ਹੈ, ਸਾਡੇ ਕੋਲ ਖਾਣ ਪੀਣ ਦੀਆਂ ਵਸਤਾਂ ਵੀ ਚੰਗੀਆਂ ਹੋਣੀਆਂ, ਸਾਡੇ ਕੋਲ ਸਾਰੀਆਂ ਸਹੂਲਤਾਂ ਖਾਣ ਪਹਿਨਣ ਦੀਆਂ ਹੋਣੀਆਂ ਚਾਹੀਦੀਆਂ ਨੇ, ਕੁੱਲੀ ਗੁੱਲੀ ਚ ਤੇ ਜੁੱਲੀ, ਸਾਡੇ ਕੋਲ ਰੋਟੀ ਕੱਪੜਾ ਤੇ ਮਕਾਨ ਹੋਣਾ ਚਾਹੀਦਾ ਚੰਗਾ। ਤੇ ਇਸੇ ਕਰਕੇ ਸਾਨੂੰ ਜਦੋਂ ਸਾਡੀਆਂ ਉਹ ਲੋੜਾਂ ਪੂਰੀਆਂ ਨਹੀਂ ਹੁੰਦੀਆਂ, ਕਠਿਨਾਈ ਦੇ ਵਿੱਚ ਆ ਜਾਂਦੇ ਆ ਵੀ ਸਾਨੂੰ ਕਿਰਤ ਕਰਨੀ ਪੈਂਦੀ ਆ। ਤੁਸੀਂ ਵੀ ਇਸ ਗੱਲ ਨੂੰ ਮੰਨਦੇ ਹੋ ਵੀ ਸਾਨੂੰ ਆਰਥਿਕ ਹਾਲਾਤ ਪਰਿਵਾਰ ਦੇ ਨਾਜ਼ੁਕ ਹੋਣ ਦੇ ਕਰਕੇ ਦਿਹਾੜੀਆਂ ਕਰਨੀਆਂ ਪੈ ਰਹੀਆਂ ਨੇ?
ਹਾਂਜੀ ਸਰ, ਹਾਂਜੀ।
ਹਾਂ, ਅੱਗੇ ਕੀ ਕਹਿਣਾ ਚਾਹੋਗੇ ਸਰਕਾਰ ਨੂੰ ਵੀ ਲੋੜਵੰਦ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ ਜਾਣ?
ਹਾਂਜੀ ਸਰ।
ਤੇ ਬਣਦਾ ਪੜ੍ਹਾਈ ਦਾ ਮਾਣ ਭੱਤਾ ਵੀ ਦਿੱਤਾ ਜਾਵੇ?
ਹਾਂਜੀ ਸਰ।
ਹਾਂਜੀ, ਇਹਨਾਂ ਬੱਚਿਆਂ ਨੂੰ ਭੱਤਾ ਵੀ ਦਿੱਤਾ ਜਾਵੇ। ਸੋ ਸਾਰੇ ਮਜ਼ਦੂਰ ਵੀਰਾਂ ਦੀ ਸਹਾਇਤਾ ਕੀਤੀ ਜਾਵੇ। ਜਦੋਂ ਕੋਈ ਲਾਕਡਾਊਨ ਆ ਜਾਂਦਾ ਹੈ, ਇਹਨਾਂ ਦੇ ਕੋਈ ਕੋਠੇ ਤੇ ਕਣਕ ਨਹੀਂ ਬੀਜੀ ਹੁੰਦੀ, ਨਾ ਹੀ ਇਹਨਾਂ ਕੋਲ ਕੋਈ ਕਮਾਈ ਦੇ ਸੋਰਸ ਨੇ। ਬੇਨਤੀ ਆ, ਜਿੱਥੇ ਵੱਡੀਆਂ ਵੱਡੀਆਂ ਕੰਪਨੀਆਂ ਦੇ ਵਿੱਚ ਘਾਟੇ ਆ ਜਾਂਦੇ ਨੇ, ਸਰਕਾਰਾਂ ਕੰਪਨੀਆਂ ਨੂੰ ਘਾਟੇ ਪੂਰੇ ਕਰਦੀਆਂ ਨੇ ਖਜ਼ਾਨਿਆਂ ਦੇ ਵਿੱਚੋਂ, ਇਹਨਾਂ ਬੱਚਿਆਂ ਦੀ ਵੀ ਮਦਦ ਕੀਤੀ ਜਾਵੇ। ਹਰ ਪਰਿਵਾਰ ਨੂੰ ਸਾਲ ਦੇ ਵਿੱਚ ਘੱਟੋ ਘੱਟ 1 ਲੱਖ ਰੁਪਈਆ ਜ਼ਰੂਰ ਮਦਦ ਕੀਤੀ ਜਾਵੇ। ਸਰਕਾਰ ਇਹਨਾਂ ਵੱਲ ਜ਼ਰੂਰ ਧਿਆਨ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।